ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈ ਬਾਈ ਤੋਕੜਾਂ ਤੇ ਦੋਵੇਂ ਆ ਗਈਆਂ ਟੌਪ ਕੁਆਲਿਟੀ ਦੀਆਂ, ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਜਿਉਂਦਾਂ ਤੋਂ ਬਣਾ ਰਹੇ ਆਂਗੇ। ਤੇ ਬਾਕੀ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਈ, ਆਪਣਾ ਮਾਲ ਸਾਫ ਸੁਥਰਾ ਹੁੰਦਾ ਤੇ ਆਪਣਾ ਰੇਟ ਜਮਾਂ ਜਾਇਜ਼ ਹੁੰਦਾ।
ਹੂੰ ਸਹੀ ਗੱਲ ਆ, ਲੈਣ ਦੇ ਨਹੀਂ ਹੁੰਦੇ ਹਨਾ।
ਆਪਣਾ ਪਹਿਲੇ ਦੂਜੇ ਫੋਨ ਤੇ ਮਾਲ ਵਿਕਦਾ ਬਾਈ, ਐਂ ਤਾਂ ਆਪਾਂ ਹੈ ਨਹੀਂ ਵੀ ਕਿਤੇ ਦੁਬਾਰੇ ਵੀਡੀਓ ਪਾਈ ਹੋਵੇ।
ਹੂੰ ਹੂੰ ਸਹੀ ਗੱਲ ਆ ਬਾਈ,
ਬਾਕੀ ਤੈਨੂੰ ਪਤਾ ਹੀ ਹੈ, ਤੂੰ ਪਾਉਂਦਾ ਹੀ ਰਹਿਣਾ, ਬਾਕੀ ਆਪਣਾ ਲਾਂਭਾ ਕਿਤੇ ਆਉਂਦਾ ਹੀ ਨਹੀਂ ਹੈ, ਤੈਨੂੰ ਪਤਾ।
ਸਹੀ ਗੱਲ ਆ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਨੌ ਕਿਲੋਮੀਟਰ ਆਪਣੋਂ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਆਪਣੋਂ ਤਵਾ ਸ਼ਹਿਰ ਰਹਿ ਜਾਂਦਾ।
ਹੂੰ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ ਬਾਈ, ਨੋਟ ਕਰ ਲਿਓ। ਬਾਈ ਪਹਿਲੇ ਨੰਬਰ ਵਾਲੀ ਤੇ ਸ਼ੁਰੂ ਕਰ ਲਈਏ।
ਹਾਂ ਬਈ, ਇਹ ਤੋਂ ਸ਼ੁਰੂ ਕਰ ਲੈਂਦੇ।
ਫੁੱਲ ਪਲੀ ਵੀ ਤੇ ਫੁੱਲ ਵੱਡੀ ਵੈੜ ਆ ਗਈ।
ਫੁੱਲ ਵੱਡੀ ਆ ਬਾਈ।
ਕਿਹੜਾ ਸੂਆ ਬਾਈ ਸੂਈ ਆ?
ਵੀ ਬਾਈ ਰਹਿ ਜਾਣਾ ਦੂਜਾ ਸੂਆ ਗਈ।
ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਸੂਈ ਨੂੰ ਮੰਨ ਲਾ ਬਈ ਮਾਲਕਾਂ ਨੇ ਢਾਈ ਕੁ ਮਹੀਨੇ ਦੱਸਿਆ ਬਈ।
ਕਿੰਨਾ ਦੁੱਧ ਹਾਜ਼ਰ ਆ ਬਾਈ?
ਇਹ ਥੱਲੇ ਦੁੱਧ ਆ ਮੰਨ ਲਾ ਬਈ ਹੁਣ ਸਹੀ ਕੰਡੇ ਨਾਲ, ਊਂ ਤਾਂ ਜਿੱਦੇ ਆਪਾਂ ਲਿਆਏ ਸੀਗੇ ਉਪਰਾ ਕਰ ਗਈ ਥੋੜਾ ਜਿਹਾ, ਬਾਰਾਂ ਕਿਲੋ ਸੀਗਾ, ਹੁਣ ਦਸ ਕਿਲੋ ਦੁੱਧ ਆ ਇਹ ਥੱਲੇ।
ਹੂੰ ਠੀਕ ਹੈ। ਜੇ ਕੋਈ ਵੀਰ ਮੰਨ ਕੇ ਚੱਲੋ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ?
ਹਾਂ ਬਾਈ, ਤਸੱਲੀ ਕਰ ਸਕਦਾ ਹਾਂ।
ਠੀਕ ਹੈ। ਚੋਣ ਚਵਾ ਕਿਵੇਂ ਦਾ ਬਾਈ?
ਚੋਣ ਚਵਾ ਇੱਕ ਨੰਬਰ ਆ ਬਾਈ।
ਠੰਡੀ ਠੰਡੀ ਫੁੱਲ।
ਜੇ ਕਹਿੰਦੇ ਆਨਲਾਈਨ ਵੀ ਮੰਗਾਉਣੀ ਆ ਬਾਈ, ਥਣਾਂ ਦੀ ਆਪਣੀ ਗਾਂਢਾ ਨਾੜ ਦੀ ਗਾਰੰਟੀ ਹੋਊਗੀ ਫੁੱਲ।
ਹੂੰ ਬਾਕੀ ਬਾਈ ਥਾਣੀ ਦੱਸ।
ਤੇ ਠੰਡੀ ਦਿਖਾ ਦਿੰਦੇ ਆਪਾਂ, ਲੈ ਆਈਂ ਬਹਿ ਜਾ ਥੱਲੇ ਬਾਈ, ਲੈ ਲੈ ਲੈ,
ਕਿਆ ਬਾਤ ਹੈ ਯਾਰ, ਆਈਂ ਬਹਿ ਗਿਆ ਬਾਈ, ਕਿਆ ਬਾਤ ਹੈ। ਠੰਡੀ ਠੰਡੀ ਦੇਖੋ, ਬਾਹਲੀ ਠੰਡੀ ਹੈ ਨਾ ਕਰਮ ਵਾਲੀ।
ਕੋਈ ਆਪਾਂ ਪਸਮਾਈ ਨਹੀਂ, ਲੈ ਧਾਰਾਂ ਦੋ ਦੋ ਮਾਰ ਹੀ ਦਿੰਦੇ ਆ ਬਾਈ।
ਹੂੰ ਬੜਾ ਚੰਗਾ ਚੋਣ ਚਵਾ ਹਨਾ, ਕਿਆ ਬਾਤ ਆ।
ਲੈ ਚਵਾਈ ਦੇਖ ਲੈ, ਲੈ ਹਾਂ ਬਾਈ ਹਾਂ, ਲੈ ਲੈ ਲੈ
ਕਹਿ ਸਕਦੇ ਹਾਂ ਵੀ ਕੁੱਥੀਆਂ ਪੜਦੀ ਆ ਨਾ। ਸਹੀ ਗੱਲ ਆ। ਕੁਆਲਿਟੀ ਦੇਖੋ ਬਈ, ਇੱਕ ਨੰਬਰ ਕੁਆਲਿਟੀ ਆ ਗਈ ਵੈੜ ਦੀ।
ਲੈ
ਚੋਣ ਚਵਾ ਬਹੁਤ ਚੰਗਾ, ਮੋਟਾ ਮੋਟਾ ਚੋਣ ਚਵਾ ਲੱਗਿਆ ਵਾ ਕਰਮ ਵਾਲੀ ਨੂੰ।
ਲੈ, ਠੰਡੀ ਤਾਂ ਬਾਹਲੀ ਆ ਬਾਈ ਯਾਰ, ਜਿਵੇਂ ਮਰਜੀ ਬੈਠਾ ਰਹਿ।
ਹੂੰ ਬਾਕੀ ਸਮੀ ਪਲੀ ਪ੍ਰਿੰਟ, ਕੱਦ ਕਾਠ ਫੁੱਲ ਚੰਗਾ।
ਲੈ ਇਹਨੇ ਕਰਮ ਵਾਲੀ।
ਫੇਸ ਫੂਸ ਆਪਾਂ ਚੈੱਕ ਕਰਾਈਏ ਬਾਈ।
ਲੈ ਕੱਦ ਦਿਖਾ ਦੇ ਬਈ, ਮੇਰਾ ਛੇ ਫੁੱਟ ਕੱਦ ਆ।
ਲੈ ਆਪਾਂ ਕੱਦ ਹੀ ਦਿਖਾ ਦਿੰਦੇ ਆ।
ਲੈ ਫੁੱਲ ਕੱਦ ਵਜਣ ਵਾਲੀ ਬੈੜ ਆ ਗਈ।
ਸਹੀ ਗੱਲ ਆ, ਛੋਟੀ ਜੀ ਮੰਨ ਕੇ ਨਾ ਜੋ ਹਨਾ।
ਹਾਂ ਬਈ ਹਾਂ, ਮੰਨ ਲਾ ਬਈ ਇਹਦੇ ਮਾਲਕਾਂ ਨੇ ਦੱਸਿਆ ਵੀ ਟੀਕਾ ਭਰਾਉਣ ਨੂੰ ਵੀ ਮਹੀਨਾ ਹੋ ਗਿਆ, ਅੱਗੇ ਰਹਿਣੀ ਨਾ ਰਹਿਣੀ ਵਾਲੇ ਦੀ ਗਰਾਂ ਉਹ ਆਪਣੀ ਕੋਈ ਗਾਰੰਟੀ ਨਹੀਂ, ਜ਼ਿੰਮੇਵਾਰੀ ਹੈ।
ਸਹੀ ਗੱਲ ਆ। ਤੇ ਹੂੰ ਠੀਕ ਆ। ਤੇ ਮੁੱਲ ਫਿਰ ਦੇਣ ਲੈਣੀ ਹੋਊਗਾ।
ਮੁੱਲ ਬਈ ਜਮਾ ਬੱਚੀਆਂ ਵਾਲਾ ਹੋਊ, ਆਸਣਾ ਬੱਚੀਆਂ ਵਾਲਾ।
ਠੀਕ ਹੈ ਬਾਈ।
ਅੱਜ ਅਗਲਾ ਦਸ ਕਿਲੋ ਦੁੱਧ ਲੈ ਕੇ ਜਾਊਗਾ, ਠੀਕ ਆ, ਮੁੱਲ ਜਮਾ ਬੱਚੀਆਂ ਵਾਲਾ ਹੋਊ।
ਹੂੰ
ਤੇ ਬੋਦੀ ਦਿਖਾ ਬੱਚੀ ਦੀ, ਲੈ ਕਿੱਡੀ ਬੋਦੀ ਪਈ ਆ ਮੱਥੇ ਤੇ।
ਠੀਕ ਹੈ ਬਾਈ। ਕਿਆ ਬਾਤ, ਜਵਾਨੀ ਅੰਗ ਅਸਲ ਹੈ ਨਾ।
ਲੈ ਹਾਂ, ਜਵਾਨੀ ਵਾਲੀ ਵਹਿੜ ਆ ਬਾਈ, ਪੂਰੀ ਪੂਰੀ ਜਿੰਦ ਜਾਨ ਵਾਲੀ ਪਲੀ ਵੀ ਵਹਿੜ ਆ ਯਾਰ।
ਕਿਆ ਬਾਤ ਆ। ਫੇਸ ਫੂਸ ਰੰਗ ਢੰਗ ਪਲੀ ਵੀ ਵੈੜ, ਪ੍ਰਿੰਟ ਸੁਨੱਖ ਬਣਾ ਵੈੜ ਚ ਫੁੱਲ ਐ ਪਈ ਆ।
ਦੁੱਧ ਬਾਈ ਵਹਿੜ ਹੋਰ ਵੀ ਵਾਜੂਗੀ, ਇਹ ਆਪਣੀ ਗਾਰੰਟੀ ਹੈਗੀ।
ਮੈਂ ਕਿਹੜਾ ਹੂੰ ਪਈ ਆ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਹਨਾ।
ਜਮਾ ਬੇਸਮਾਈ ਚੋਈ ਆ ਤਾਂ।
ਸਹੀ ਗੱਲ ਆ ਬਾਈ, ਪਲੀ ਸਮੀ।
ਹਾਂ ਲੈ ਤੋਰਾ ਤਾਰਾ ਦਿਖਾ, ਐ ਨੀ ਬਈ ਖੁਜਲੀ ਜੀ ਹੋਊਗੀ ਲੱਤਾਂ ਲੁੱਤਾਂ ਦੀ।
ਸਹੀ ਗੱਲ ਆ, ਅਸਲ ਵਿੱਚ ਖਰਾਕ ਤੇ ਪਲੀ ਤੇ ਲੇਵਾ ਚੈੱਕ ਕਰਾਉਣੇ ਲੈ।
ਹਾਂ ਲੈ ਤੇ ਠੰਡੀ ਬਾਈ, ਲੈ ਵਿਹੜੇ ਦੇ ਵਿਚਾਲੇ ਖੜੀ ਆ।
ਹੂੰ
ਲੈ ਲੈ ਆਪਾਂ ਰੱਸਾ ਛੱਡਤਾ ਬਈ, ਦੁਬਾਰੇ ਧਾਰਾ ਮਾਰ ਦਿੰਦੇ ਆ।
ਸਹੀ ਗੱਲ ਆ। ਲੈ ਲੈ ਬਾਈ, ਵਿਹੜੇ 'ਚ ਵੀ ਮਾਰੀ ਜਾਂਦਾ ਬਾਈ ਬੈਠਾ, ਤਾਰਾਂ ਕੋਈ ਚੱਕਰ ਹੀ ਨਹੀਂ।
ਲੈ ਵਿਹੜੇ ਦੇ ਵਿਚਾਲੇ ਖੜੀ ਆ। ਲੈ
ਅਸਲ ਵਿੱਚ ਨਾ ਠੰਡੇ ਸੀਲ ਦੀ ਨਿਸ਼ਾਨੀ ਦੇਖੋ, ਬਰਫ ਵਰਗੀ ਠੰਡੀ ਸੀਲ ਲੱਗਣੀ।
ਲੈ ਲੈ ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰਤੀ ਆਪਾਂ।
ਕਿਆ ਬਾਤ ਆ ਬਾਈ, ਨਾ ਕਰਮ ਵਾਲੀ ਨੇ ਉੱਧਰ ਜਾਣਾ ਨਾ ਉੱਧਰ, ਕੋਈ ਦਿੱਕਤ ਨਹੀਂ।
ਲੈ। ਨਾ ਨਾ ਬਾਈ, ਹੱਲਣਾ ਤਾਂ ਹੈ ਨਹੀਂ ਗਾ।
ਸਹੀ ਗੱਲ ਆ। ਬਾਕੀ ਕੁਆਲਿਟੀ ਬੋਲਦੇ ਆ, ਬੋਦੀ ਤਾਂ ਦੇਖ ਯਾਰ ਗੱਡੀ ਆ ਹਨਾ।
ਬੋਦੀ ਦਿਖਾ ਬਾਈ, ਲੈ।
ਹੂੰ।
ਬਾਈ ਜਿੱਦੇ ਮੰਨ ਲਾ ਵੀ ਬੱਚੀ ਯਾਰ ਤਿਆਰ ਹੋ ਗਈ, ਲੱਖ ਰੁਪਏ ਦੀ ਬੱਚੀ ਵਿਕ ਜੂਗਾ।
ਸਹੀ ਗੱਲ ਆ ਬਾਈ। ਤੇ ਫਿਰ ਅੱਜ ਮੁੱਲ ਦੱਸ ਬਾਈ ਇਹਦਾ ਕੀ ਰਹੂਗਾ ਲੈਣ ਦੇਣੀ?
ਬਾਈ ਇੱਕ ਹੱਥ ਬੰਨ ਕੇ ਬੇਨਤੀ ਆ, ਬਾਹਲਾ ਬੰਦਾ ਐ ਘਟਾਉਣ ਵਧਾਉਣ ਦੇ ਚੱਕਰ 'ਚ ਨਾ ਪਵੇ, ਐ ਨਾ ਕਹੇ ਬਈ ਤੂੰ ਬਾਈ ਇੰਨਾ ਮੁੱਲ ਹੀ ਕਰਿਆ ਸੀ।
ਹੂੰ। ਠੀਕ ਆ।
ਆਪਾਂ ਇਹਦਾ ਮੁੱਲ ਨਹੀਂ ਕਰਨਾ ਬਾਬਾ, ਜਿਹੜੇ ਪੈਸੇ ਲੈਣੇ ਆ ਉਹੀ ਕਹਿਣਾ।
ਹੂੰ।
ਇਹਦਾ ਅਠਾਈ ਹਜ਼ਾਰ ਰੁਪਏ ਤੇ ਦੋ ਸੌ ਰੁਪਏ ਛੋੜ ਹੀ ਕਰਨੀ ਆ।
ਅਠਾਈ ਹਜ਼ਾਰ ਚੱਕੋ ਬਾਈ।
ਅਠਾਈ ਹਜ਼ਾਰ ਹੀ ਲੈਣਾ ਬਸ ਸਿਰਫ।
ਬਾਈ ਕਹਿੰਦਾ ਦੇਖੋ ਨਾ ਤਾਂ ਬਾਈ ਪੈਂਤੀ ਤੇ ਨਾ ਹੈਗਾ ਚਾਲੀ, ਅਠਾਈ ਚ ਛੋੜ ਕਰਾਂਗੇ, ਉਹ ਵੀ ਛੋੜ ਹੀ ਹੋਣੀ ਆ ਥੋੜੀ ਕਣੀ।
ਨਾ ਆਪਾਂ ਚਾਲੀ ਮੰਗਿਆ।
ਮੁੱਲ ਕਹਿੰਦਾ ਮੈਂ ਖਿੱਚ ਕੀ ਕਰ
ਤੇ ਠੰਡੀ ਦਿਖਾ ਦੇ ਲੈ ਬਾਈ, ਤੇ ਲੇਵਾ ਲੂਵਾ ਦਿਖਾ ਬੱਚੀ ਦਾ ਕਿੰਨਾ ਸਾਫ ਆ, ਲੈ ਲੈ ਬਾਹਲੀ ਸਾਫ ਆ ਥੱਲੇ ਤਾਂ ਬਾਈ ਯਾਰ।
ਦੱਸਦਾ। ਸਹੀ ਗੱਲ ਆ, ਲੇਵਾ ਦੱਸਦਾ।
ਜੇ ਕਿੰਨੇ ਆਨਲਾਈਨ ਮੰਗਾਉਣੀ ਆ ਬਾਈ, ਠੰਡੀ ਸੀਲ ਦੀ ਗੰਢ ਨਾੜ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਅਗਲੇ ਦੇ ਘਰ ਤੱਕ ਦੀ।
ਠੀਕ ਹੈ ਬਾਈ।
ਹਾਂ,
ਮੁੱਲ ਬਾਈ ਨੇ ਜਮਾ ਖਿੱਚ ਕੇ ਤੇ ਬਾਈ ਫਿਕਸ ਜੀ ਕਰਿਆ ਮੁੱਲ, ਅੱਗੇ ਵੀ ਬਾਈ ਦੇ ਲੈਣ ਦੇਣੀ ਹੁੰਦੇ ਆ।
ਪਹਿਲੇ ਫੋਨ ਤੇ ਵਿਕੂ ਬਾਈ ਯਾਰ ਬੱਚੀ।
ਹੂੰ। ਤੇ ਦੋ ਨੰਬਰ ਬਾਰੇ ਦੱਸ ਬਾਈ।
ਇਹ ਵੀ ਤੋਕੜਾ ਬਾਈ, ਇਹਨੂੰ ਮੰਨ ਲਾ ਵੀ ਸਾਢੇ ਤਿੰਨ ਚਾਰ ਮਹੀਨੇ ਹੋ ਗਏ ਸੂਈ ਨੂੰ।
ਹੂੰ।
ਠੀਕ ਆ, ਦੁੱਧ ਦੇ ਥੱਲੇ ਹੈ ਸੱਤ ਹੀ, ਆਪਾਂ ਛੇ ਕਿਲੋ ਕਹਿ ਕੇ ਦੇਣਾ।
ਠੀਕ ਹੈ ਬਾਈ।
ਛੇ ਕਿਲੋ ਵਾਲਾ ਐ ਮਿਣ ਕੇ ਲਏ ਆ ਉਹਦਾ।
ਠੀਕ ਹੈ ਬਾਈ।
ਤੇ ਭਾਅ ਹੋਊਗਾ ਜਿਹੜਾ, ਮੈਂ ਕਿਹਾ ਕੋਈ ਫੰਡਰ ਬੱਚੀ ਵੀ ਨਹੀਂ ਦਿੰਦਾ ਬਾਈ ਅੱਜ ਭਾ।
ਠੀਕ ਹੈ ਬਾਈ।
ਹੋਰ ਦੱਸ, ਜਿਹੜਾ ਅੱਜ ਭਾਅ ਹੋਊ ਜਮਾ ਕਮਾਲ ਦਾ ਹੀ ਹੋਊਗਾ।
ਹੂੰ। ਠੀਕ ਹੈ ਬਾਈ।
ਇਹਦਾ ਆਫਰ ਹੀ ਇੱਕ ਬਸ।
ਲੈਣ ਦੇਣੀ ਠੀਕ ਹੈ ਬਾਈ।
ਹਾਂ
ਕਹਿੰਦਾ ਅੱਜ ਨਾ ਆਫਰਾਂ 'ਚ ਹੀ ਦੇ ਦੇਣੀ ਆ। ਤੇ ਬਾਈ ਮਾੜੀ ਜੀ ਪਹਿਲਾਂ ਤਾਂ ਖੋਲ ਦੇ ਉਹਨੂੰ, ਕੱਦ ਵਾਲੀ ਵੈੜ ਆ ਬਾਈ ਪੂਰੀ ਵੱਡੀ ਵੱਡੀ ਜੇ ਗੱਲ ਕਰੀਏ ਨਾ।
ਬਾਈ ਯਾਰ ਮੰਨ ਲਾ ਵੀ ਛੇ ਕਿਲੋ ਦੁੱਧ ਆ, ਛੇ ਕਿਲੋ ਦੁੱਧ ਮੰਨ ਲਾ, ਛੇ ਕਿਲੋ ਦੁੱਧ ਡੇਲੀ ਲਾ ਲਾ, ਜਿੰਨਾ ਆਪਾਂ ਭਾਅ ਕਰਾਂਗੇ ਵੀਹ ਦਿਨਾਂ ਦੁੱਧ ਵੀ ਨਹੀਂ ਹੁੰਦਾ।
ਲੈ ਥਣ ਦੇਖੋ, ਗੁਲਾਬੀ ਥਣ ਹੈਗਾ ਕਰਮ। ਹੂੰ।
ਹੋਰ ਦੱਸ, ਵੀਹ ਦਿਨਾਂ ਦੁੱਧ ਨਹੀਂ ਆਉਂਦਾ ਉਹਨਾਂ ਡੇਅਰੀ ਚ ਲਵੇ ਬੰਦਾ, ਜਿਹੜਾ ਆਪਾਂ ਇਹਦਾ ਭਾਅ ਕਰਨਾ।
ਸਹੀ ਗੱਲ ਆ ਬਾਈ। ਹੂੰ। ਸਹੀ ਗੱਲ ਆ ਬਾਈ, ਕਿਉਂਕਿ ਇਹ ਗੱਲ ਨਾ ਨਾਲੇ ਵੱਡੀ ਵੈੜ ਆ ਪੂਰੀ।
ਹਾਂ,
ਲੈ ਜਵਾਨੀ ਵਾਲਾ ਅੰਗ, ਤੋਰਾ ਦਾ ਚੈੱਕ ਕਰੋ, ਇੱਕ ਨੰਬਰ ਤੋਰਾ ਆ ਗਿਆ। ਬੋਦੀ ਬਾਦੀ ਨਾ ਜਮਾ ਜੇ ਗੱਲ ਕਰੀਏ ਇੱਕ ਨੰਬਰ ਛੋਟਾ ਕਰ।
ਆਪਾਂ ਤਾਂ ਬਾਈ ਐ ਹੋ ਜਾਂਦਾ ਯਾਰ, ਵਿਕਰੀ ਵਾਲੇ ਪਸ਼ੂ ਵਾਲੇ ਹੋ ਜਾਂਦੇ, ਮਾਲ ਵੱਧ ਹੋ ਜਾਂਦਾ ਵੀ ਚੱਲ ਆਪਾਂ ਤਾਂ ਵੇਚਣੀ ਹੈਗੀ ਵੀ ਮਾਲ ਵੱਧ ਹੋ ਜਾਂਦਾ ਆਪਣੇ।
ਹੂੰ। ਸਹੀ ਗੱਲ ਆ ਬਾਈ। ਤੇ ਫਿਰ ਬਾਈ ਉਹ ਮੁੱਲ ਦੱਸ ਹੀ ਦੇ ਹੁਣ ਵੀ ਕਿੰਨਾ ਹੈਗਾ ਦੇਣ।
ਮੁੱਲ ਦਾ ਬਾਈ ਯਾਰ ਕਮਾਲ ਹੀ ਆ, ਸੁਣ ਕੇ ਵੀ ਬੰਦਾ ਕਮਾਲ ਮੰਨ ਜੂ ਮੁੱਲ ਦਾ ਯਾਰ।
ਹੂੰ।
ਮੁੱਲ ਦਾ ਮੁੱਲ ਨਹੀਂ ਕਰਨਾ ਇਹਦਾ, ਬਸ ਜਿਹੜਾ ਲੈਣ ਲੈਣੀ ਦੋ ਸੌ ਰੁਪਏ ਛੋੜ ਹੀ ਕਰਨੀ ਆ, ਬਾਰਾਂ ਹਜ਼ਾਰ ਰੁਪਏ ਦੇਣੀ ਹੋਈ ਆ।
ਦੇਣ ਲੈਣ ਚੱਕੋ ਬਾਈ, ਚੱਕੋ ਲੈਣ ਦੇਣ ਮੁੱਲ। ਬਾਈ ਤੇਰੀ ਗੱਲ ਉਹੀ ਹੋ ਗਈ ਜਿਵੇਂ ਤੂੰ ਕਿਹਾ ਬਾਈ। ਠੰਡੀ ਠੰਡੀ ਕਿਵੇਂ ਆ?
ਬੜੀ ਠੰਡੀ ਆ ਬਾਈ ਯਾਰ, ਆਪਾਂ ਧਾਰਾਂ ਮਾਰ ਕੇ ਦਿਖਾਈ ਦਿੰਦੇ ਆ ਦੋ ਦੋ। ਲੈ
ਲੈ ਬਾਈ ਕਹਿੰਦਾ ਬਾਈ ਧਾਰਾਂ ਮਾਰ ਕੇ ਵੀ ਆਪਾਂ ਦਿਖਾਈ ਦਿੰਦੇ ਆ।
ਲੈ ਬਾਈ, ਇਹ ਚ ਕੋਈ ਐ ਨਹੀਂ ਬਾਈ ਨੁਕਸ ਹੈਗਾ ਇਹ ਤਾਂ, ਚੱਲ ਐ ਵੀ ਮਾਲ ਮੂਲ ਵਾਲਾ ਹੋ ਜਾਂਦਾ ਆਪਣੇ ਕੋਲੇ ਹਨਾ, ਬੰਨਣ ਦੀ ਤੰਗੀ ਆ ਆਪਣੀ, ਮੌਸਮ ਖਰਾਬ ਆ, ਬਰਾਂਡਾ ਛੋਟਾ ਆਪਣੇ, ਬੰਨਣ ਦੀ ਤੰਗੀ ਆ, ਤਾਂ ਕਰਕੇ ਵੀ ਚੱਲ ਅੱਜ ਆਏ ਆ ਵੀ
ਲੈ ਚੋਣ ਚਵਾ ਦੇਖੋ ਬਾਹਲਾ ਚੰਗਾ। ਹੂੰ। ਸਹੀ ਗੱਲ ਆ ਬਾਈ, ਜਗ੍ਹਾ ਘੱਟ ਆ ਇੱਕ, ਥੋੜਾ ਜਿਹਾ ਮੌਸਮ ਖਰਾਬ ਆ ਤਾਂ ਕਰਕੇ। ਹੂੰ। ਸਹੀ ਗੱਲ ਆ ਬਾਈ। ਮੁੱਲ ਬਾਈ ਨੇ ਬਾਈ ਦੋਵਾਂ ਦੀ ਬਸ ਖਿੱਚ ਕੇ ਜੇ ਕਰਤੇ ਲੈਣ ਦੇਣੀ।
ਮੁੱਲ ਖਿੱਚ ਕੇ ਰੱਖਿਆ ਬਾਈ।
ਸਹੀ ਗੱਲ ਆ ਬਾਈ।
ਬੱਚੀ ਆ ਵੀ ਬਹੁਤ ਚੰਗੀ ਆ ਬਾਈ ਯਾਰ, ਜਿਹਨੇ ਰੱਖਣੀ ਆ ਬਹੁਤ ਚੰਗੀ ਬੱਚੀ ਹੈਗੀ, ਲੱਖ ਰੁਪਏ ਦੀ ਬਹਿੜ ਆ ਗਾਹਾਂ ਬਾਈ।
ਹੂੰ। ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ। ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।